ਗੁਰਦਾਸਪੁਰ ਤੋਂ ਫੜੇ ਗਏ ਦੋ ਜਾਸੂਸਾਂ ਦੇ ਵਿੱਚੋਂ ਜੋ ਪਾਕਿਸਤਾਨ ਦੀ ਆਈਐਸਆਈ ਏਜੰਸੀ ਦੀ ਜਾਸੂਸੀ ਕਰ ਰਿਹਾ ਸੀ, ਪਿੰਡ ਆੜੀਆਂ ਦੇ ਵਸਨੀਕ ਗੁਰਮੀਤ ਸਿੰਘ ਪੁੱਤਰ ਸੁਖਪ੍ਰੀਤ ਸਿੰਘ ਦਾ ਪਰਿਵਾਰ ਮੀਡੀਆ ਦੇ ਸਾਹਮਣੇ ਆਇਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤਰ ਅਜਿਹਾ ਨਹੀਂ ਕਰ ਸਕਦਾ। ਉਹ ਹੁਣ 19 ਸਾਲਾਂ ਦਾ ਹੈ ਤੇ 12ਵੀਂ ਦੀ ਜਮਾਤ ਤੱਕ ਪੜ੍ਹਾਈ ਉਸਨੇ ਕੀਤੀ ਹੈ ਤੇ ਉਹ ਕਦੇ ਵੀ ਸਰਹੱਦ ਦੇ ਨੇੜੇ ਨਹੀਂ ਗਿਆ ਤੇ ਪਰਿਵਾਰ ਦੂਜੇ ਮੁੰਡੇ ਕਰਨਵੀਰ ਨੂੰ ਤੱਕ ਨਹੀਂ ਜਾਣਦਾ। ਉਹਨਾਂ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾਵੇ। ਉਹਨਾਂ ਦਾ ਪੁੱਤਰ ਅਜਿਹਾ ਕੰਮ ਨਹੀਂ ਕਰ ਸਕਦਾ। ਉਹਨਾਂ ਦੇ ਪੁੱਤਰ ਦੇ ਖਾਤੇ ਵਿੱਚ ਨਾ ਹੀ ਕੋਈ ਇਹ ਪੈਸਾ ਆਇਆ ਤੇ ਨਾ ਹੀ ਉਸ ਕੋਲੋਂ ਕੋਈ ਦਸਤਾਵੇਜ਼ ਜਾਂ ਹਥਿਆਰ ਮਿਲੇ ਨੇ। ਦੂਜੇ ਪਾਸੇ ਸੁਖਪ੍ਰੀਤ ਸਿੰਘ ਦਾ ਪਰਿਵਾਰ ਸਾਦਾ ਹੈ ਤੇ ਉਸ ਦੇ ਪਿਤਾ ਕੋਲ ਸਿਰਫ 1 ਏਕੜ ਜ਼ਮੀਨ ਹੈ ਅਤੇ ਉਹ ਲੱਕੜ ਵੇਚਦੇ ਨੇ। ਪਿਤਾ ਦਾ ਕਹਿਣਾ ਹੈ ਕਿ ਪੜ੍ਹਾਈ ਤੋਂ ਬਾਅਦ ਉਸ ਦਾ ਪੁੱਤਰ ਉਸ ਦੇ ਨਾਲ ਕੰਮ ਕਰ ਰਿਹਾ ਹੈ ਤੇ ਪਰਿਵਾਰ ਦੇ ਵਿੱਚ ਇੱਕ ਵੱਡੀ ਧੀ ਹੈ ਜੋ ਵਿਆਹੀ ਹੋਈ ਹੈ ਅਤੇ ਦੋ ਪੁੱਤਰ ਹਨ ਅਤੇ ਸੁਖਪ੍ਰੀਤ ਜੋ ਸਭ ਤੋਂ ਛੋਟਾ ਹੈ।
ਬੰਦੇ ਲੱਕੜ ਦਾ ਵਪਾਰ ਕਰਦੇ ਆ।
ਆਪਣਾ ਨਾਂ ਦੱਸ ਦਿਓ ਤੇ ਬੇਟੇ ਦਾ ਕੀ ਨਾਂ ਸੀ ਤੇ ਕੀ ਗੱਲਬਾਤ, ਕਦੋਂ ਪਤਾ ਲੱਗਾ?
ਸੁਖਪ੍ਰੀਤ।
ਸਾਹਮਣੇ। ਹਾਂਜੀ, ਕੀ ਨਾਂ ਜੀ?
ਸੁਖਪ੍ਰੀਤ।
ਤੁਹਾਡਾ ਕੀ ਨਾਂ?
ਗੁਰਮੀਤ ਸਿੰਘ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਕੁਛ ਨਹੀਂ ਜੀ, ਸਾਨੂੰ ਅਜੇ ਸਾਨੂੰ ਕੋਈ ਪਤਾ ਨਹੀਂ, ਮੈਂ ਤਾਂ ਲੱਕੜ ਦਾ ਵਪਾਰ ਕਰਦੇ ਆ, ਸਾਨੂੰ ਕੋਈ ਇਸ ਬਾਰੇ ਕੋਈ ਨੌਲੇਜ ਨਹੀਂ ਜੀ।
ਕਦੋਂ ਬੇਟੇ ਨੂੰ ਫੜਿਆ ਘਰੋਂ?
ਇਹ 14 ਨੂੰ ਜਾਂ 15 ਨੂੰ ਇੱਥੇ ਖੜਾ ਜੀ।
ਕੀ ਕਹਿੰਦੇ ਜਦੋਂ?
ਇੱਥੋਂ ਘਰੋਂ ਲੈ ਗਏ, ਚੁੱਕ ਕੇ ਧੂ ਕੇ ਲੈ ਗਏ, ਸਾਨੂੰ ਪਤਾ ਨਹੀਂ ਲੱਗਾ ਕਦੋਂ ਲੈ ਗਏ, ਮੁੜ ਕੇ ਦੱਸਿਆ ਨਹੀਂ ਕਿੱਥੇ ਲੈ ਗਏ, ਕਿੱਥੇ ਨਹੀਂ ਲੈ ਗਏ, ਸਾਨੂੰ ਕੋਈ ਪਤਾ ਨਹੀਂ ਉਹਦੇ ਬਾਰੇ।
ਕਿੰਨੇ ਵਜੇ ਘਰ ਨੂੰ ਆਏ ਸੀ, ਘਰ ਆਏ ਤੁਹਾਡੇ ਪੁਲਿਸ ਵਾਲੇ?
ਘਰ ਕੋਈ ਸਵੇਰੇ ਸਵੇਰੇ ਮਨੇਰੇ 6 ਵਜੇ
ਸ਼ਾਮ ਨੂੰ?
ਅੱਛਾ, ਇੱਕ ਲੋਕ ਜਿਹੜੀ ਕਹਿੰਦੇ ਕਿ ਜਾਸੂਸੀ ਕਰਦਾ ਰਿਹਾ, ਫੋਟੋਆਂ ਹਿਮਾਚਲ ਤੱਕ ਬਾਰਡਰ ਦੀਆਂ ਜਾਂ ਹੋਰ ਫੋਟੋਆਂ ਕੁਛ ਖਿੱਚੀਆਂ ਇਹਨੇ ਜਾਂ ਕੁਛ ਇਹੋ ਜਿਹੀ ਕੋਈ ਗੱਲਾਂ ਭੇਜੀਆਂ,
ਦਾ ਟਾਈਮ। ਹਾਂਜੀ, ਸਾਨੂੰ ਕੋਈ ਪਤਾ ਨਹੀਂ,
ਉਹ ਗਿਆ ਸੀ ਕੋਈ ਹਿਮਾਚਲ ਜਾਂ?
ਕੋਈ ਪਤਾ ਨਹੀਂ ਗਿਆ ਜੀ ਕਿਤੇ, ਆਪਣੇ ਕੋਲ ਨਾ ਸਭ ਕੁਝ ਪਾਇਆ, ਆਪਣੇ ਕੋਲ ਜੋ ਕੀਤਾ ਇਹਨਾਂ ਨੇ ਆਪਣੇ ਕੋਲ ਕੀਤਾ, ਸਾਨੂੰ ਕੋਈ ਪਤਾ ਨਹੀਂ ਇਸ ਬਾਰੇ। ਉਹ ਲੱਕੜ ਦਾ ਵਪਾਰ ਕਰਦੇ, ਲੱਕੜ ਨਾਲ ਮਰਾ ਜਾਂਦੇ ਰਹੇ, ਹੁਸ਼ਿਆਰਪੁਰ ਵੀ ਲੱਕੜ ਲੈ ਕੇ ਜਾਂਦੇ ਰਹੇ, ਇੱਥੇ ਵੀ ਜਾਂਦੇ ਰਹੇ, ਪਿੰਡ ਵੀ ਨਾਲ ਦਿਹਾੜੀ ਜਾਂਦੇ ਰਹੇ ਬੰਦਿਆਂ ਨਾਲ। ਸਾਨੂੰ ਇਹ ਨਹੀਂ ਪਤਾ ਵੀ ਕੀ ਪਹਾੜਿਆ, ਕੀ ਨਹੀਂ ਕੀਤਾ ਨਾ ਕੀ ਨਹੀਂ ਕੀਤਾ।
ਇਹ ਜੋ ਬੱਚਾ ਸੁਖਪ੍ਰੀਤ ਸਿੰਘ ਪੁੱਤਰ ਸਰਦਾਰ ਗੁਰਮੀਤ ਸਿੰਘ ਪਿੰਡ ਆਦੀ ਤੋਂ, ਇਹ ਜਿਹੜੇ ਆਰੋਪ ਨੇ ਤਕਰੀਬਨ ਮੈਂ ਤੇ ਇੱਕ ਗੱਲ ਕਹਿ ਸਕਦਾ ਕਿ ਬੜਾ ਮਿਹਨਤੀ ਪਰਿਵਾਰ ਹੈ, ਜਿਹੜੇ ਇਹਨਾਂ ਦੇ ਫਾਦਰ ਸਾਹਿਬ ਮੇਰੇ ਲਾਗੇ ਬੈਠੇ ਨੇ, ਇੱਕ ਲੱਕੜ ਵਪਾਰੀ ਨੇ। ਔਰ ਉਹਦੇ ਤੋਂ ਬਾਅਦ ਜਿਹੜਾ ਸੁਖਪ੍ਰੀਤ ਸਿੰਘ ਹੈ ਉਹ ਸ਼ਾਇਦ 15 ਨੂੰ ਜਾਂ 14 ਨੂੰ ਘਰ ਦੇ ਵਿੱਚੋਂ ਪੁਲਿਸ ਵੱਲੋਂ ਚੁੱਕਿਆ ਗਿਆ ਤੇ ਉਹਦੇ ਤੋਂ ਬਾਅਦ ਜਿਹੜਾ ਉਹਦੇ ਤੇ ਪਰਚਾ ਆਨਲਾਈਨ ਕੀਤਾ ਗਿਆ ਉਹ ਦੇਸ਼ ਧਰੋਹੀ ਦਾ ਆ ਜਾਂ ਸ਼ਾਇਦ ਕੁਝ ਜਸੂਸੀ ਦਾ ਤੇ ਆ ਕੁਝ ਗੋਲੀਆਂ ਗਾਲੀਆਂ ਦਾ ਵਿੱਚ ਦੱਸਦੇ ਨੇ ਕੋਈ ਜ਼ਿਕਰ ਕੀਤਾ ਗਿਆ। ਪਰ ਇੱਕ ਗੱਲ ਅਸੀਂ ਜ਼ਰੂਰ ਕਹਿਣਾ ਚਾਹੁੰਦੇ ਹਾਂ, ਬੱਚੇ ਤੇ ਇੰਨਾ ਕੁਝ ਪਾਇਆ ਗਿਆ, ਘਰ ਵਾਲਿਆਂ ਨੂੰ ਬਿਲਕੁਲ ਇਹਦੇ ਬਾਰੇ ਖਬਰ ਨਹੀਂ।
ਕਿ ਉਹ ਬੱਚਾ ਜਿਹੜਾ ਜਾਸੂਸੀ ਉਹਨੇ ਕੀਤੀ ਹੈ, ਕਿੱਥੇ ਕੀਤੀ ਹੈ, ਕਿਹੜੇ ਬਾਰਡਰ ਦੀ ਕੀਤੀ ਹੈ। ਇੰਨਾ ਕੁਝ ਬੱਚੇ ਤੇ ਪਾ ਦਿੱਤਾ ਗਿਆ ਆ, ਇਹਦੇ ਬਾਰੇ ਪਰਿਵਾਰ ਨੂੰ ਬਿਲਕੁਲ ਨੌਲੇਜ ਨਹੀਂ ਹੈ। ਪਰਿਵਾਰ ਇਹਦੇ ਬਾਰੇ ਬਿਲਕੁਲ ਕੁਝ ਵੀ ਨਹੀਂ ਜਾਣਦਾ, ਬਿਲਕੁਲ ਨਹੀਂ ਜਾਣਦਾ।
ਕਿੰਨੀ ਪੜ੍ਹਾਈ ਕੀਤੀ ਬੇਟੇ?
ਬੱਚੇ ਨੇ ਪਲੱਸ 2 ਹੈ ਜੀ। ਹਾਂਜੀ, ਪਲੱਸ 2 ਪਾਸ ਆ।
ਕੰਮ ਕੁਮ ਕਰਦਾ ਸੀ?
ਬਿਲਕੁਲ ਜੀ, ਕੰਮ ਕਰਦਾ, ਆਪਣੇ ਫਾਦਰ ਸਾਹਿਬ ਦੇ ਨਾਲ ਸਵੇਰੇ ਜਾਂਦਾ ਲੱਕੜ, ਦੋਨੋਂ ਭਰਾ ਨੇ, ਲੱਕੜ ਦੇ ਨਾਲ ਆਪਣੀ ਉਹ ਲੇਬਰ ਦੇ ਨਾਲ ਜਾਂਦੇ ਆ, ਕੰਮ ਕਰਦੇ ਆ ਆਪਣੇ ਤੇ ਆਪਣਾ ਘਰ ਦਾ ਗੁਜ਼ਾਰਾ ਚਲਾ ਰਹੇ ਨੇ। ਆਮ ਪਰਿਵਾਰ ਹੈ, ਆਮ ਪਰਿਵਾਰ। ਔਰ ਪੈਲੀ ਬੰਨਾ ਵੀ ਮੇਰਾ ਖਿਆਲ ਇਹਨਾਂ ਦਾ ਸ਼ਾਇਦ ਕਿੱਲਾ, ਇੱਕ ਕਿੱਲਾ ਹੀ ਹੈ, ਇੱਕ ਕਿੱਲਾ ਦੋ ਕਨਾਲਾਂ ਹੋਏਗੀ ਜਾਂ ਇੱਕ ਕਿੱਲਾ ਇੰਨੀ ਕੀ ਹੈ।
14 ਨੂੰ ਉਹਨੂੰ ਫੜਿਆ ਗਿਆ, ਘਰੋਂ ਗ੍ਰਿਫਤਾਰ ਕੀਤਾ ਗਿਆ ਤੇ ਕੋਈ ਕਾਰਵਾਈ ਕੀਤੀ ਪਰਿਵਾਰ ਨੇ ਜੀ? ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਕੀ ਕੀ ਹੋਇਆ ਕੁਛ?
ਬਿਲਕੁਲ ਜੀ, ਪਰਿਵਾਰ ਜਾਂਦਾ ਰਿਹਾ, ਇਹਨਾਂ ਨੂੰ ਦੱਸਿਆ ਨਹੀਂ ਗਿਆ ਵੀ ਉਹ ਕਿੱਥੇ ਹੈ, ਮਿਲ ਨਹੀਂ ਦਿੱਤਾ ਗਿਆ, ਪਰਿਵਾਰ ਨੂੰ ਬਿਲਕੁਲ ਮੁਲਾਕਾਤ ਨਹੀਂ ਕਰਾਈ ਗਈ।
ਤਾਂ ਤੁਹਾਨੂੰ ਕਦੋਂ ਪਤਾ ਲੱਗਾ ਵੀ ਜਸੂਸੀ ਦਾ ਤੇ ਕੇਸ ਪਤਾ?
ਸਾਨੂੰ ਸ਼ਾਇਦ ਅੱਜ ਤੁਹਾਡੀ ਹੁਣੇ ਪਤਾ ਲੱਗਾ ਵੀ ਜਾਸੂਸੀ ਦਾ ਪਾਇਆ ਗਿਆ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਲੱਗਾ।
ਕੀ ਮੰਗ ਕਰਦੇ?
ਅਸੀਂ ਵੇਖੋ ਜੀ, ਇੱਕ ਗੱਲ ਮੰਗ ਕਰਦੇ ਹਾਂ ਕਿ ਜੋ ਇਨਵੈਸਟੀਗੇਸ਼ਨ ਬਿਲਕੁਲ ਵਧੀਆ ਹੋਵੇ, ਜੇ ਬੱਚਾ ਗਲਤ ਹੈ ਤਾਂ ਗਲਤ ਪਾਇਆ ਜਾਵੇ, ਅਗਰ ਬੱਚਾ ਗਲਤ ਨਹੀਂ ਤਾਂ ਫਿਰ ਜਿਹੜਾ ਐਡਾ ਵੱਡਾ ਜਿਹੜਾ ਕੇਸ ਆ ਨਾ, ਉਹ ਬਿਲਕੁਲ ਪਰਿਵਾਰ ਤੇ ਬੜਾ ਧੱਕਾ ਆ, ਬਹੁਤ ਵੱਡਾ ਧੱਕਾ ਪਰਿਵਾਰ ਤੇ, ਕਿਉਂਕਿ ਆਮ ਪਰਿਵਾਰ ਹੈ, ਗਰੀਬ ਪਰਿਵਾਰ ਹੈ ਤੇ ਜਿੱਦਾਂ ਕਹ ਲਓ ਵੀ ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਹੈ, ਔਰ ਇੰਨਾ ਵੱਡਾ ਜਿਹੜਾ ਕੇਸ ਪਾਉਣਾ ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਪਰਿਵਾਰ ਵਾਸਤੇ, ਬਹੁਤ ਵੱਡਾ ਚਿੰਤਾ ਦਾ ਵਿਸ਼ਾ। ਔਰ ਇਹ ਸ਼ਾਇਦ ਪਰਿਵਾਰ ਦੇ ਵਾਸਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਕਿਹੜੇ ਹਾਲਾਤਾਂ ਦੇ ਵਿੱਚ ਗੁਜ਼ਰਨਾ, ਇਹ ਤੇ ਉਹਦੇ ਫਾਦਰ ਸਾਹਿਬ ਜਾਣਦੇ ਨੇ, ਉਹਦੇ ਮਦਰ ਸਾਹਿਬ, ਉਹਨਾਂ ਦੇ ਸਿਸਟਰ ਸਾਹਿਬ, ਸਾਰਾ ਪਰਿਵਾਰ ਜਾਣਦਾ।
ਫਿਰ ਉਹਨਾਂ ਨੇ ਫੇਰ ਤੇ ਤਰਲੇ ਪਾਏ ਆ। ਚਾਚੇ ਤਾਏ ਤੇ ਵਿਚਾਰੇ ਆਪਣੇ ਕੰਮੀ ਧੰਮੀ ਸੀ, ਹੋਰ ਵੀ ਚਾਚੇ ਤਾਏ ਸਾਡੇ ਆਏ ਆ, ਉਹਨਾਂ ਨੇ ਕਿਹਾ, ਉਹਨਾਂ ਕਿਸੇ ਦੇ ਨਹੀਂ ਮੰਨੀ। ਉਹਨਾਂ ਸ਼ੀਸ਼ੇ 'ਚ ਬੰਦ ਕਰਕੇ ਉਹਨੂੰ ਗੱਡੀ 'ਚ ਲੈ ਗਏ ਆ। ਅੱਗੇ ਦਾ ਸਾਨੂੰ ਨਹੀਂ ਪਤਾ ਵੀ ਕਿੱਥੇ ਗੁਪਤ ਕੀਤਾ, ਕੀ ਕੀਤਾ।
ਜਿੱਦਾਂ ਕਹਿੰਦੇ ਜਸੂਸੀ ਕਰਦਾ ਰਿਹਾ ਉਹ।
ਆਈ ਹਾਂਜੀ।
ਕਹਿੰਦੇ ਪੁਲਿਸ ਦੀ ਜਸੂਸੀ ਕਰਦਾ ਰਿਹਾ।
ਨਹੀਂ ਭਾਜੀ, ਸਾਨੂੰ ਇਹ ਨਹੀਂ, ਉਹਨੇ ਬੱਚੇ ਸਾਡੇ ਨੇ ਕਦੀ ਇਹ ਕੰਮ ਤੇ ਨਹੀਂ ਕੀਤਾ। ਸਾਡੇ ਖੁਦ ਲਾਗੇ ਰਹਿੰਦਾ ਰਿਹਾ ਵਾ, ਇਹ ਕੰਮ ਨਹੀਂ ਕਦੀ ਕੀਤਾ ਵਾ। ਹਾਂਜੀ।
ਕੀ ਕਹਿਣਾ ਚਾਹੋਗੇ, ਕੀ ਹੋਣਾ ਚਾਹੀਦਾ ਹੁਣ?
ਭਾਜੀ, ਇਹਦਾ ਸਾਨੂੰ ਇਨਸਾਫ ਚਾਹੀਦਾ ਵਾ।
ਜਾਂਚ ਹੋਣੀ ਚਾਹੀਦੀ।
ਹਾਂ, ਇਹ ਸਾਨੂੰ ਚਾਹੀਦੀ ਇਹਦੀ ਸੱਚਾਈ ਪੂਰੀ, ਸਾਡੇ ਬੱਚੇ ਨਾਲ ਸੱਚਾਈ ਹੋਏ ਵੀ। ਅਸੀਂ ਬੜੇ ਔਖੇ ਆ ਭਾਜੀ ਬੱਚੇ ਹੱਥੋਂ, ਅਸੀਂ ਜੰਮਿਆ ਪਾਲਿਆ ਭਾਜੀ ਇਹਦੇ ਵਾਸਤੇ ਥੋੜਾ।
ਸਾਡੇ ਨਾਲ ਲਖਵਿੰਦਰ ਕੁਮਾਰ ਜੁੜ ਗਏ ਨੇ। ਲਖਵਿੰਦਰ ਕੁਮਾਰ, ਗੁਰਦਾਸਪੁਰ ਤੋਂ ਫੜੇ ਗਏ ਦੋ ਜਾਸੂਸਾਂ ਦੇ ਵਿੱਚੋਂ ਕੀ ਕੁਝ ਜਾਣਕਾਰੀ ਹੈ ਤੁਹਾਡੇ ਕੋਲ ਇਸ ਨੂੰ ਲੈ ਕੇ?
ਜੀ ਮੈਮ, ਮੈਂ ਤੁਹਾਨੂੰ ਦੱਸਦਾ ਜੀ, ਇਹ ਗੁਰਦਾਸਪੁਰ ਤੋਂ ਜਿਹੜੇ ਦੋ ਉਹਨਾਂ ਨੇ ਨੌਜਵਾਨ ਫੜੇ ਆ ਜੀ, ਉਹਨਾਂ ਵਿੱਚੋਂ ਇੱਕ ਦਾ ਜਿਹੜਾ ਪਰਿਵਾਰ ਆ ਉਹ ਕੈਮਰੇ ਮੂਹਰੇ ਆਇਆ। ਉਹਨਾਂ ਨੇ ਕਿਹਾ ਹੈ ਕਿ ਸਾਡੇ ਬੱਚੇ ਜਿਹੜੇ ਨੇ ਕਦੇ ਉੱਥੇ ਕਰਤਾਰਪੁਰ ਕੋਰੀਡੋਰ ਵੀ ਨਹੀਂ ਗਏ, ਨਾ ਉਹਨਾਂ ਨੂੰ ਪਤਾ ਹੀ ਹੈ, ਹਾਲੇ ਛੋਟੀ ਉਮਰ ਦੇ ਹੈਗੇ ਨੇ ਤੇ ਨਾਲ ਦੀ ਨਾਲ ਉਹ ਪੜ੍ਹਦੇ ਵੀ ਪਏ ਨੇ।
ਜੀ।
ਤੇ ਉਹਨਾਂ ਨੇ ਉਮੀਦ ਕੀਤੀ ਹੈ ਕਿ ਪ੍ਰਸ਼ਾਸਨ ਨੂੰ ਕਿਹਾ ਹੈ ਕਿ ਇਹਨਾਂ ਦੀ ਜਲਦੀ ਤੋਂ ਜਲਦੀ ਜਿਹੜੀ ਜਾਂਚ ਕੀਤੀ ਜਾਵੇ। ਮਾਤਾ ਪਿਤਾ ਨੇ ਜਿਹੜੇ ਉਹ ਅੱਗੇ ਆਏ ਨੇ, ਕੈਮਰਾ ਦੇ ਅੱਗੇ ਆਏ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਸਾਡੇ ਬੱਚੇ ਨੂੰ ਤੇ ਪਤਾ ਵੀ ਨਹੀਂ, ਦੂਸਰੇ ਜਿਹੜਾ ਦੋਸਤ ਆ ਉਹਦੇ ਬਾਰੇ ਵੀ ਨਹੀਂ ਉਹਨਾਂ ਨੂੰ ਜਾਣਕਾਰੀ ਹੈਗੀ। ਤੇ ਉਹਨਾਂ ਨੇ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ, ਪੁਲਿਸ ਪ੍ਰਸ਼ਾਸਨ ਨੂੰ, ਕਿ ਇਹਨਾਂ ਦੀ ਜਿਹੜੀ ਗੰਭੀਰਤਾ ਨਾਲ ਜਿਹੜੀ ਹੈ ਜਾਂਚ ਕੀਤੀ ਜਾਵੇ ਤੇ ਸਾਨੂੰ ਇਨਸਾਫ ਮਿਲੇ।
ਜੀ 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 ਹਾਲਾਂਕਿ ਡੀਆਈਜੀ ਵੱਲੋਂ ਵੀ ਸਪਸ਼ਟੀਕਰਨ ਕੀਤਾ ਗਿਆ ਹੈ ਕਿ ਇਹਨਾਂ ਦੇ ਖਾਤੇ ਦੇ ਵਿੱਚ ਜਿਹੜੇ ਨੇ 1-1 ਲੱਖ ਰੁਪਈਆ ਆਇਆ, ਪਰ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਅਜਿਹਾ ਕੁਝ ਵੀ ਨਹੀਂ ਹੈ, ਨਾ ਹੀ ਉਹਨਾਂ ਦੇ ਖਾਤੇ ਦੇ ਵਿੱਚ 1 ਰੁਪਈਆ ਤੱਕ ਨਹੀਂ ਹੈ। ਕੀ ਕੁਝ ਕਹੋਗੇ ਇਸ ਨੂੰ ਲੈ ਕੇ?
ਜੀ ਮੈਮ, ਮੈਂ ਤੁਹਾਨੂੰ ਦੱਸਦਾ ਜੀ, ਪਰਿਵਾਰ ਵਾਲਿਆਂ ਨੇ ਇੰਨੀ ਗੱਲ ਕਹੀ ਹੈ ਕਿ ਕੁਝ ਨਹੀਂ ਹੈਗਾ, ਪਰ ਪ੍ਰਸ਼ਾਸਨ ਦੀ ਗੱਲ ਕਰ ਲਈ ਤੇ ਪ੍ਰਸ਼ਾਸਨ ਵੀ ਜਿਹੜੇ ਇਸ ਕੰਮ ਦੇ ਵਿੱਚ ਜੁਟੀ ਹੋਈ ਹੈ। ਪਤਾ ਨਹੀਂ ਹੁਣ ਅੱਗੋਂ ਕੀ ਖੁਲਾਸੇ ਹੋਣਗੇ, ਪਰ ਪਰਿਵਾਰ ਦਾ ਕਹਿਣਾ ਹੈ ਕਿ ਜਲਦੀ ਤੋਂ ਜਲਦੀ ਸਾਨੂੰ ਇਨਸਾਫ ਮਿਲੇ, ਕਿਉਂਕਿ ਸਾਡੇ ਬੱਚਿਆਂ ਦਾ ਜਿਹੜਾ ਫਿਊਚਰ ਆ ਉਹ ਕਿਤੇ ਨਾ ਕਿਤੇ ਖਰਾਬ ਹੋ ਸਕਦਾ। ਤੇ ਜੋ ਵੀ ਤੁਹਾਨੂੰ ਵਧੀਆ ਲੱਗੂਗਾ, ਕਲੀਅਰ ਹੋਊਗਾ, ਜਾਂਚ ਕੀਤੀ ਜਾਵੇ, ਜਾਂਚ 'ਚ ਜੋ ਵੀ ਆਊਗਾ ਤੇ ਆਪਾਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ।
ਜੀ, ਕਿਹਾ ਜਾ ਰਿਹਾ ਹੈ ਕਿ ਪਰਿਵਾਰ ਬਹੁਤ ਜ਼ਿਆਦਾ ਗਰੀਬ ਹੈ ਔਰ ਇਸ ਦਾ ਸਿੱਧਾ ਅਸਰ ਦੇਖਿਆ ਜਾਵੇ ਲਖਵੀਰ ਕਿ ਬੱਚੇ ਦੀ ਪੜ੍ਹਾਈ ਤੇ ਵੀ ਪਵੇਗਾ ਤੇ ਬੱਚੇ ਦੀ ਆਉਣ ਵਾਲੀ ਜ਼ਿੰਦਗੀ ਤੇ ਵੀ ਪਏਗਾ, ਅਗਰ ਉਹ ਜਾਸੂਸ ਨਹੀਂ ਹੋਇਆ ਤੇ। ਕੀ ਕੁਝ ਕਹੋਗੇ ਇਸ ਨੂੰ ਲੈ ਕੇ?
ਜੀ ਮੈਮ, ਮੈਂ ਤੁਹਾਨੂੰ ਗੱਲ ਦੱਸਦਾ ਜੀ, ਇਹ ਸੱਚੀ ਗੱਲ ਹੈ ਜੀ, ਪਰਿਵਾਰ ਜਿਹੜਾ ਇਹ ਗਰੀਬ ਹੈ ਤੇ ਨਾਲ ਦੀ ਨਾਲ ਬੱਚੇ ਤੇ ਵੀ ਬੜਾ ਮਾੜਾ ਅਸਰ ਪਊਗਾ, ਉਹਦਾ ਫਿਊਚਰ ਵੀ ਖਰਾਬ ਹੋਊਗਾ, ਕਿਉਂਕਿ ਹਾਲੇ ਉਹ ਪੜ੍ਹ ਰਿਹਾ ਹੈ। ਤੇ ਗੱਲ ਕਰ ਲਈਏ ਪਰਿਵਾਰ ਦੀ ਤੇ ਪਰਿਵਾਰ ਵੀ ਵਾਕਿਆ ਬੜੇ ਮਾੜੇ ਹਾਲਾਤ ਨੇ। ਪਰਿਵਾਰ ਵੱਲੋਂ ਕਿਹਾ ਜਾਂਦਾ ਕਿ ਇਹ ਸਾਡੇ ਤੇ ਜਿਹੜਾ ਕੰਮ ਹੋਇਆ ਕਿ ਸਾਨੂੰ ਪਤਾ ਹੀ ਨਹੀਂ ਇਸ ਗੱਲ ਦਾ, ਤੇ ਸਾਡੇ ਜਰੀਏ ਇਹਦੀ ਜਾਂਚ ਕੀਤੀ ਜਾਵੇ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਸਾਡੇ ਖਾਤੇ ਦੇ ਵਿੱਚ ਕੋਈ ਪੈਸਾ ਨਹੀਂ ਆਇਆ। ਬਾਕੀ ਹੁਣ ਜਾਂਚ ਦਾ ਵਿਸ਼ਾ ਬਣਿਆ ਹੋਇਆ ਜੀ। ਜੀ ਮੈਮ।
ਜੀ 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 ਲਖਵੀਰ, ਬੜੀ ਹੈਰਾਨੀ ਵਾਲੀ ਗੱਲ ਹੈ ਕਿ ਇੱਕ 19 ਸਾਲਾਂ ਦਾ ਨੌਜਵਾਨ ਜਾਸੂਸ ਕਿਵੇਂ ਹੋ ਸਕਦਾ ਹੈ?
ਜੀ ਮੈਮ, ਇਹ ਤਾਂ ਗੱਲ ਤੁਹਾਡੀ ਠੀਕ ਹੈ, ਪਰ ਪਤਾ ਨਹੀਂ, ਸਮਝ ਨਹੀਂ ਲੱਗਦੀ ਜੀ ਕਿ ਕਿਸੇ ਵੇਲੇ ਨਾ ਐਦਾਂ ਵੀ ਹੋ ਜਾਂਦਾ ਮੈਮ, ਜਿਹੜੇ ਉਧਰ ਦੇ ਲੋਕ ਨੇ ਜਿਹੜੇ ਉਹ ਆਪਣੀਆਂ ਗੱਲਾਂ ਗੁੱਲਾਂ ਦੇ ਵਿੱਚ ਲੈ ਲੈਂਦੇ ਨੇ। ਪਰ ਇਹ ਜਿਹੜੀ ਗੱਲ ਤੁਹਾਨੂੰ ਦੱਸ ਦਈਏ ਕਿ ਇਹ ਪਰਿਵਾਰ ਵੱਲੋਂ ਕਿਹਾ ਗਿਆ ਹੈ ਕਿ ਇਹ ਤੇ ਬੱਚਾ ਸਾਡਾ ਬਹੁਤ ਵਧੀਆ ਜੀ, ਪੜ੍ਹਦਾ ਹੈ, ਸਿੱਧਾ ਜਾਂਦਾ ਹੈ, ਘਰੇ ਆਉਂਦਾ ਹੈ, ਸਾਡੀ ਰਜ਼ਾ ਦੇ ਵਿੱਚ ਰਹਿੰਦਾ ਹੈ, ਪਰ ਪਤਾ ਨਹੀਂ ਇਹ ਕਿੱਦਾਂ ਹੋ ਸਕਦਾ ਹੈ। ਤੇ ਉਹਨਾਂ ਨੇ ਫਿਰ ਬਾਰ-ਬਾਰ ਜਿਹੜੀ ਗੁਹਾਰ ਲਗਾਈ ਹੈ ਪ੍ਰਸ਼ਾਸਨ ਨੂੰ ਕਿ ਇਹਦੀ ਜਿਹੜੀ ਜਾਂਚ ਕੀਤੀ ਜਾਵੇ ਤੇ ਜਾਂਚ ਤੋਂ ਬਾਅਦ ਜਿਹੜਾ ਹੈ ਤੁਹਾਨੂੰ ਇਨਸਾਫ ਮਿਲਿਆ ਜਾਵੇ। ਜੀ
ਜੀ ਲਖਵਿੰਦਰ, ਹੋਰ ਜਾਣਕਾਰੀ ਲਈ ਤੁਹਾਡੇ ਨਾਲ ਜੁੜੇ ਰਹਾਂਗੇ, ਫਿਲਹਾਲ ਲਈ ਧੰਨਵਾਦ।